Nahar punjabi vlogs 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਸੰਸਦ ਤੋਂ ਲੈ ਕੇ ਚੋਣ ਕਮਿਸ਼ਨ ਦਫ਼ਤਰ ਤੱਕ ਅੱਜ ਬਹੁਤ ਹੀ ਰੌਲਾ ਰੱਪਾ ਪਿਆ। ਅੱਜ ਜੋ ਕਾਂਗਰਸੀ ਔਰ ਗਠਬੰਧਨ ਦੇ ਨੇਤਾ ਨੇ ਵੋਟ ਚੋਰੀ ਦੇ ਵਿਰੋਧ ਦੇ ਵਿੱਚ ਅੱਜ ਬਹੁਤ ਤਗੜੀ ਰੈਲੀ ਕੱਢੀ ਗਈ। ਪਾਰਲੀਮੈਂਟ ਦੇ ਬਾਹਰ ਮੁਜ਼ਾਹਰੇ ਕੀਤੇ ਗਏ। ਦੇਖੋ ਲਾਈਵ।
ਵੋਟ ਚੋਰ, ਗੱਦੀ ਛੋੜ। ਗੱਦੀ ਛੋੜ, ਗੱਦੀ ਛੋੜ। ਵੋਟ ਚੋਰ, ਗੱਦੀ ਛੋੜ। ਗੱਦੀ ਛੋੜ, ਗੱਦੀ ਛੋੜ। ਵੋਟ ਚੋਰ, ਗੱਦੀ ਛੋੜ। ਵੋਟ ਚੋਰ, ਗੱਦੀ ਛੋੜ। ਵੋਟ ਚੋਰ, ਗੱਦੀ ਛੋੜ।
वो एक्चुअली बात नहीं कर सकते हैं। रियलिटी ये है, क्योंकि सच्चाई देश के सामने है। और ये जो लड़ाई है, ये राजनीतिक नहीं है।
ਪੰਜਾਬੀ
ये कॉन्स्टिट्यूशन की लड़ाई है, कॉन्स्टिट्यूशन को बचाने की लड़ाई है, वन मैन वन वोट की लड़ाई है।
ਰਾਹੁਲ ਗਾਂਧੀ ਦੁਆਰਾ
इसीलिए हमें साफ प्योर
ਜੋ ਬੋਲ ਰਹੇ ਨੇ, ਉਹਨੂੰ ਸੁਣ ਰਹੇ ਹੋ। ਇੱਕ ਤਰ੍ਹਾਂ ਪੂਰੇ ਇੰਡੀਆ ਦੇ ਵਿੱਚ ਬਵਾਲ ਮਚ ਗਿਆ ਕਿ ਮੋਦੀ